Ek Onkar Media ਦੇ ਸਮੂਹ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਘਟਨਾਵਾਂ ਪੰਜਾਬ ਦੀਆਂ ਜਿਹੜੀਆਂ ਇਸ ਗੱਲ ਵੱਲ ਇਸ਼ਾਰਾ ਕਰ ਰਹੀਆਂ ਕਿ ਪੰਜਾਬ ਪੁਲਿਸ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਉਹ ਕਾਨੂੰਨ ਸੰਮਤ ਨਹੀਂ ਹੈ, ਔਰ ਇਹ ਵੀ ਅੰਦੇਸ਼ਾ ਜਤਾਇਆ ਜਾ ਰਿਹਾ ਹੈ ਕਿ ਪੰਜਾਬ ਨੂੰ ਪੁਲਿਸ ਸਟੇਟ ਵਿੱਚ ਤਾਂ ਨਹੀਂ ਬਦਲਿਆ ਜਾ ਰਿਹਾ। ਇਹ ਆਰੋਪ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਲਗਾਏ ਜਾ ਰਹੇ ਨੇ। ਦੋ ਘਟਨਾਵਾਂ ਬੜੀਆਂ ਗੰਭੀਰ ਨੇ। ਪਹਿਲੀ ਘਟਨਾ ਜਿੱਥੇ ਲੁਧਿਆਣੇ ਦੇ ਇੱਕ ਸਿੱਖ ਨੌਜਵਾਨ ਨੂੰ ਬੁਰੀ ਤਰ੍ਹਾਂ ਮਾਰਿਆ ਗਿਆ, ਪੁਲਿਸ ਵੱਲੋਂ ਮਾਰਕੁੱਟ ਕੀ ਗਈ, ਇੰਨਾ ਮਾਰਿਆ ਗਿਆ ਕਿ ਉਹ ਬੇਹੋਸ਼ ਹੋ ਗਿਆ। ਉਹਦੇ ਨਹੁੰ ਕੱਟਣ ਦੀ ਗੱਲ ਜਿਹੜੀ ਹੈ ਉਹ ਕਹੀ ਜਾ ਰਹੀ ਹੈ ਕਿ ਉਹਦੇ ਨਹੁੰ ਤਿੱਕਣ ਕੱਟੇ ਗਏ, ਤਸ਼ੱਦਦ ਕੀਤਾ ਗਿਆ ਕਿਉਂਕਿ ਉਹਦੀ ਗੱਡੀ ਦੇ ਉੱਤੇ ਸੰਤ ਜਰਨੈਲ ਸਿੰਘ ਜੀ ਦੀ ਫੋਟੋ ਲੱਗੀ ਹੋਈ ਸੀ ਔਰ ਮੰਦੀ ਸ਼ਬਦਾਵਲੀ ਦੇ ਨਾਲ ਸੰਤਾਂ ਨੂੰ ਸੰਬੋਧਿਤ ਕੀਤਾ ਗਿਆ, ਜਿਹਨੂੰ ਲੈ ਕੇ ਸਿੱਖ ਸੰਸਥਾਵਾਂ ਦੇ ਵਿੱਚ ਭਾਰੀ ਰੋਸ ਬਣ ਪਿਆ। ਵੱਖ-ਵੱਖ ਸਿੱਖ ਧਿਰਾਂ, ਸਿੱਖ ਰਾਜਨੀਤਿਕ ਪਾਰਟੀਆਂ, ਜਿਹਦੇ ਵਿੱਚ ਵਾਰਿਸ ਪੰਜਾਬ ਦੇ ਜਥੇਬੰਦੀ ਜਿਹੜੀ ਅਕਾਲੀ ਦਲ ਦੀ, ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਪਾਰਟੀ ਹੈ ਉਹਨਾਂ ਵੱਲੋਂ, ਨਾਲ ਹੀ ਜਿਹੜਾ ਅਕਾਲੀ ਦਲ ਜਿਹਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਸਾਰਿਆਂ ਨੇ, ਹੋਰ ਸਿੱਖ ਜਥੇਬੰਦੀਆਂ ਨੇ ਆਵਾਜ਼ ਚੁੱਕੀ ਤੇ ਆਵਾਜ਼ ਚੁੱਕਣ ਤੋਂ ਬਾਅਦ ਇਹ ਹੋਇਆ ਕਿ ਉਹਨਾਂ ਪੁਲਿਸ ਵਾਲਿਆਂ ਦੇ ਖਿਲਾਫ ਪਰਚੇ ਦਰਜ ਕੀਤੇ ਗਏ। ਦੋ ਪਰਚੇ ਦਰਜ ਕੀਤੇ ਗਏ, ਇੱਕ ਉਸ ਨੌਜਵਾਨ ਤੇ ਜੋ ਤਸ਼ੱਦਦ ਢਾਇਆ ਗਿਆ ਔਰ ਦੂਸਰਾ ਜੋ ਮੰਦੀ ਸ਼ਬਦਾਵਲੀ ਵਰਤੀ ਗਈ। ਦੂਜੀ ਇੱਕ ਹੋਰ ਘਟਨਾ ਹੈ, ਆਪਾਂ ਫਿਰ ਵਿਸ਼ਲੇਸ਼ਣ ਕਰਾਂਗੇ, ਪਹਿਲਾਂ ਦੂਜੀ ਘਟਨਾ ਦਾ ਵੀ ਜ਼ਿਕਰ ਕਰ ਲਈਏ। ਦੂਜੀ ਘਟਨਾ ਕੱਲ੍ਹ ਦਰਬਾਰ ਸਾਹਿਬ ਦੀ ਪਰਕਰਮਾ ਦੇ ਵਿੱਚ ਹੋਈ, ਜਿੱਥੇ ਸੂਤਰਾਂ ਦੇ ਅਨੁਸਾਰ ਫਿਰੋਜ਼ਪੁਰ ਦੇ ਰਹਿਣ ਵਾਲੇ ਇੱਕ ਪਿਓ ਔਰ ਪੁੱਤਰ ਨੂੰ ਜਦੋਂ ਉਹਨਾਂ ਦਾ ਬਾਕੀ ਪਰਿਵਾਰ, ਘਰ ਦੀਆਂ ਬੀਬੀਆਂ ਜਿਹੜੀਆਂ ਨੇ ਉਹ ਇਸ਼ਨਾਨ ਕਰਨ ਵਾਸਤੇ ਗਈਆਂ ਹੋਈਆਂ ਸਨ, ਉਹਨਾਂ ਨੂੰ ਪਰਕਰਮਾ ਦੇ ਵਿੱਚੋਂ ਸਾਦੀ ਵਰਦੀ ਵਿੱਚ ਆਈ ਪੁਲਿਸ ਨੇ ਪਰਕਰਮਾ ਦੇ ਵਿੱਚੋਂ ਚੁੱਕ ਲਿਆ ਔਰ ਉਹਨਾਂ ਨੂੰ ਲੈ ਕੇ ਚਲੇ ਗਏ। ਜਦੋਂ ਪਰਿਵਾਰ ਵਾਪਸ ਆਇਆ, ਦੇਖਿਆ ਕਿ ਉਹਨਾਂ ਦੇ ਨਾਲ ਜਿਹੜੇ ਘਰ ਦੇ ਜੀ ਆਏ ਸਨ, ਜਿਹੜੇ ਬੰਦੇ ਆਏ ਸਨ ਘਰ ਦੇ, ਉਹ ਮੌਜੂਦ ਨਹੀਂ, ਤਾਂ ਸੀਸੀਟੀਵੀ ਫੁਟੇਜ ਦੇਖੀਆਂ ਗਈਆਂ। ਸੀਸੀਟੀਵੀ ਤੋਂ ਪਤਾ ਲੱਗਾ ਕਿ ਸਾਦੀ ਵਰਦੀ ਵਿੱਚ ਪੁਲਿਸ ਉਹਨਾਂ ਨੂੰ ਲੈ ਗਈ ਹੈ।
ਜੋ ਸਾਡੇ ਸੂਤਰ ਦੱਸਦੇ ਹੈ ਕਿ ਐਸਜੀਪੀਸੀ ਦੀ ਟਾਸਕ ਫੋਰਸ ਨੇ ਦੋ ਪੁਲਿਸ ਮੁਲਾਜ਼ਮ ਜਿਹੜੇ ਪਰਕਰਮਾ ਦੇ ਵਿੱਚ ਜਾਂ ਉਸ ਇਲਾਕੇ ਦੇ ਵਿੱਚ ਸਨ, ਉਹਨਾਂ ਨੂੰ ਬਕਾਇਦਾ ਰੋਕ ਲਿਆ, ਡਿਟੇਨ ਕਰ ਲਿਆ। ਰੌਲਾ ਪੈਣ ਤੋਂ ਬਾਅਦ ਸੀਪੀ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਸ਼ੱਕ ਦੀ ਬਿਨਾ ਤੇ ਇਹਨਾਂ ਨੂੰ, ਜਿਹੜੇ ਪਿਓ ਪੁੱਤਰ ਨੇ ਫਿਰੋਜ਼ਪੁਰ ਦੇ, ਇਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਸੀ, ਕਿਉਂਕਿ ਕੋਈ ਡਾਊਟ ਸੀ ਕਿ ਇਹਨਾਂ ਕੋਲ ਕੁਝ ਐਸੀ ਚੀਜ਼ ਹੋ ਸਕਦੀ ਹੈ ਜਿਹਦਾ ਗਲਤ ਇਸਤੇਮਾਲ ਕੀਤਾ ਜਾ ਸਕਦਾ ਹੈ। ਪੂਰੀ ਕਿਉਂਕਿ ਅਧਿਕਾਰਿਤ ਬਿਆਨ ਵਿੱਚ ਕੋਈ ਆਇਆ ਨਹੀਂ ਕਿ ਇਹਦੇ ਸੱਚਾਈ ਹੈ ਕਿ ਵਾਸਤਵ ਵਿੱਚ ਉਹਨਾਂ ਕੋਲੋਂ ਕੁਝ ਮਿਲਿਆ ਹੈ ਜਾਂ ਨਹੀਂ ਮਿਲਿਆ, ਜਾਂ ਇਹ ਕੇਵਲ ਇੱਕ ਫੋਕੀ ਅਫਵਾਹ ਦੇ ਸਹਾਰੇ ਉਹਨਾਂ ਨੂੰ ਪੁਲਿਸ ਨੇ ਚੁੱਕਿਆ ਹੈ। ਜਿੰਨਾ ਚਿਰ ਅਧਿਕਾਰਿਤ ਬਿਆਨ ਸਾਹਮਣੇ ਨਹੀਂ ਆਉਂਦਾ, ਓਨਾ ਚਿਰ ਇਹਦੇ ਉੱਤੇ ਕੁਝ ਵੀ ਨਹੀਂ ਕਿਹਾ ਜਾ ਸਕਦਾ। ਪਰ ਇੱਕ ਗੱਲ ਜਿਹਦੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਤੇ ਮੌਜੂਦਾ ਵਿੱਚ ਇੱਕ ਰਾਜਨੀਤਿਕ ਪਾਰਟੀ ਦੇ ਹੈੱਡ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਜਿਹੜੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਟਵਿੱਟਰ ਅਕਾਊਂਟ ਤੇ ਔਰ ਆਪਣੇ ਫੇਸਬੁੱਕ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਸਵਾਲ ਖੜ੍ਹਾ ਕੀਤਾ ਹੈ ਕਿ ਇਹ ਮਰਿਆਦਾ ਰਹੀ ਹੈ ਜਾਂ ਇੱਕ ਇਹ ਪ੍ਰੋਟੋਕੋਲ ਰਿਹਾ ਹੈ ਕਿ ਅਗਰ ਪੁਲਿਸ ਨੂੰ ਕਦੀ ਵੀ ਲੱਗਦਾ ਹੈ ਕਿ ਕੰਪਲੈਕਸ ਦੇ ਅੰਦਰ ਕੋਈ ਅਜਿਹਾ ਬੰਦਾ ਹੈ ਜਾਂ ਕੋਈ ਐਸੇ ਬੰਦੇ ਕੋਲੋਂ ਕੋਈ ਪੁੱਛ ਪੜਤਾਲ ਜ਼ਰੂਰੀ ਹੈ ਜਾਂ ਕਿਸੇ ਨੂੰ ਹਿਰਾਸਤ ਵਿੱਚ ਲਿਆ ਜਾਣਾ ਜ਼ਰੂਰੀ ਹੈ, ਤਾਂ ਗਲਿਆਰਾ ਪੁਲਿਸ ਚੌਂਕੀ ਨੂੰ ਇਤਲਾਹ ਕੀਤੀ ਜਾਂਦੀ ਹੈ, ਐਸਜੀਪੀਸੀ ਨੂੰ ਵਿਸ਼ਵਾਸ ਵਿੱਚ ਲਿਆ ਜਾਂਦਾ ਹੈ ਔਰ ਐਸਜੀਪੀਸੀ ਦੀ ਟਾਸਕ ਫੋਰਸ ਦੇ ਥਰੂ ਉਹਨਾਂ ਨੂੰ ਕੋਈ ਇਹੋ ਜਿਹਾ ਅਗਰ ਤੱਤਵ ਹੁੰਦਾ ਜਿਹੜਾ ਕੋਈ ਇਲੀਗਲ ਕੰਮ ਕਰ ਰਿਹਾ ਹੈ ਜਾਂ ਅੰਦੇਸ਼ਾ ਹੈ ਜਾਂ ਕੋਈ ਕ੍ਰਿਮੀਨਲ ਹੈ, ਉਹਨੂੰ ਉੱਥੋਂ ਲਿਆ ਜਾਣਾ ਜ਼ਰੂਰੀ ਹੈ, ਤੇ ਉਹ ਟਾਸਕ ਫੋਰਸ ਦੀ ਮਦਦ ਦੇ ਨਾਲ ਜਿਹੜਾ ਅੰਦਰੋਂ ਉਹਨੂੰ ਅਰੈਸਟ ਕਰਕੇ ਪੁਲਿਸ ਨੂੰ ਸੌਂਪਿਆ ਜਾਂਦਾ ਹੈ। ਔਰ ਇਹ ਸਾਰੇ ਨਿਯਮਾਂ ਦੀ ਜਿਹੜੀ ਉਲੰਘਣਾ ਹੋਈ ਹੈ, ਐਸਜੀਪੀਸੀ ਨੂੰ ਵਿਸ਼ਵਾਸ ਨਹੀਂ ਲਿਆ ਗਿਆ, ਟਾਸਕ ਫੋਰਸ ਨੂੰ ਨਹੀਂ ਦੱਸਿਆ ਗਿਆ ਔਰ ਗਲਿਆਰਾ ਚੌਂਕੀ ਪੁਲਿਸ ਨੂੰ ਵੀ ਨਹੀਂ ਦੱਸਿਆ ਗਿਆ। ਸੋ ਉਹਨਾਂ ਨੇ ਇੱਕ ਬੜਾ ਵੱਡਾ ਸਵਾਲ ਖੜ੍ਹਾ ਕੀਤਾ ਕਿ ਇਹ ਜਿਹੜੀ ਆਪ ਹੁਦਰੀ ਹੈ ਇਹ ਠੀਕ ਨਹੀਂ ਹੈ। ਇਹਦੇ ਨਾਲ ਕਿਧਰੇ ਨਾ ਕਿਧਰੇ ਜਿਹੜਾ ਹੈ ਮਰਿਆਦਾ, ਕਿਉਂਕਿ ਸ਼੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਏਰੀਆ ਔਰ ਖਾਸ ਤੌਰ ਜਿਹੜੀ ਪਰਕਰਮਾ ਔਰ ਅੰਦਰ ਜਦੋਂ ਆਪਾਂ ਜਾਂਦੇ ਹਾਂ ਜਿਹੜਾ ਏਰੀਆ ਹੈ, ਉਹਦੀ ਮਰਿਆਦਾ ਜਿਹੜੀ ਆ ਉਹ ਵੱਖਰੀ ਹੈ ਔਰ ਉਹਦੀ ਮਰਿਆਦਾ ਦੀ ਪੂਰੀ ਜਿਹੜੀ ਜ਼ਿੰਮੇਵਾਰੀ ਹੈ ਉਹ ਐਸਜੀਪੀਸੀ ਔਰ ਉਹਦੀ ਟਾਸਕ ਫੋਰਸ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਛਤਰ ਛਾਇਆ ਦੇ ਅੰਦਰ ਉਹ ਸਾਰੀ ਮਰਿਆਦਾ ਆਉਂਦੀ ਹੈ। ਉੱਥੇ ਕਿਸੇ ਵੀ ਬਾਹਰੀ ਏਜੰਸੀ ਨੂੰ ਬਿਨਾਂ ਵਿਸ਼ਵਾਸ ਵਿੱਚ ਲਏ ਐਸਜੀਪੀਸੀ ਨੂੰ ਜਾਂ ਬਿਨਾਂ ਇਸ ਪ੍ਰੋਟੋਕਾਲ ਦਾ ਪਾਲਣ ਕੀਤੇ ਉਹਨਾਂ ਨੂੰ ਆਉਣ ਦੀ ਇਜਾਜ਼ਤ ਨਹੀਂ ਹੈ। ਸੋ ਵੱਡੇ ਸਵਾਲ ਜਿਹੜੇ ਨੇ ਉਹ ਖੜ੍ਹੇ ਹੋਏ ਨੇ ਪੰਜਾਬ ਪੁਲਿਸ ਦੀ ਇਸ ਕਾਰਗੁਜ਼ਾਰੀ ਤੋਂ। ਇਹ ਦੋ ਇਨਸੀਡੈਂਟ ਜਿਹੜੇ ਇੱਕ ਤੋਂ ਬਾਅਦ ਇੱਕ ਹੋਏ, ਪਹਿਲਾਂ ਲੁਧਿਆਣੇ ਵਾਲਾ ਮਾਮਲਾ ਔਰ ਹੁਣ ਸ਼੍ਰੀ ਹਰਿਮੰਦਰ ਸਾਹਿਬ ਦੀ ਪਰਕਰਮਾ ਦੇ ਵਿੱਚੋਂ ਦੋ ਸਿੱਖਾਂ ਨੂੰ ਹਿਰਾਸਤ ਵਿੱਚ ਲੈਣ ਦਾ ਮਾਮਲਾ ਬਿਨਾਂ ਕਿਸੇ ਨੂੰ ਦੱਸੇ, ਬਿਨਾਂ ਕਿਸੇ ਜਾਣਕਾਰੀ ਦੇ, ਇਹਦੇ ਨਾਲ ਸਵਾਲੀਆ ਨਿਸ਼ਾਨ ਤਾਂ ਪੰਜਾਬ ਪੁਲਿਸ ਤੇ ਲੱਗਦੇ ਨੇ।
ਇਹਦੇ ਚ ਐੱਸਜੀਪੀਸੀ ਵੱਲੋਂ ਹਾਲੇ ਤੱਕ ਕੋਈ ਅਧਿਕਾਰਿਤ ਬਿਆਨ ਨਹੀਂ ਆਇਆ ਵੀ ਕੀ ਹੋਇਆ, ਕਿੱਦਾਂ ਹੋਇਆ ਔਰ ਉਹਦੇ 'ਚ ਕੀ ਕੀਤਾ ਗਿਆ। ਸੋ ਲੱਗਦਾ ਹੈ ਕਿ ਇਹ ਮਾਮਲਾ ਜਿਹੜਾ ਆਪਸ ਵਿੱਚ ਸ਼ਾਇਦ ਗੱਲਬਾਤ ਦੇ ਨਾਲ ਇਸ ਮਸਲੇ ਨੂੰ ਸੋਲਵ ਕਰ ਲਿਆ ਗਿਆ ਹੈ, ਲੇਕਿਨ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਸੋਸ਼ਲ ਮੀਡੀਆ ਤੇ ਬਕਾਇਦਾ ਇਹਦਾ ਜ਼ਿਕਰ ਕੀਤਾ ਹੈ, ਤਾਂ ਸੰਗਤ ਦੇ ਵਿੱਚ ਜ਼ਰੂਰ ਸਵਾਲ ਖੜੇ ਹੋਏ ਨੇ ਕਿ ਇਹ ਪੂਰਾ ਮਾਮਲਾ ਕੀ ਸੀ ਔਰ ਐੱਸਜੀਪੀਸੀ ਜਿਹੜੀ ਆ ਉਹਨੂੰ ਅੱਗੇ ਆ ਕੇ ਇਹਦੇ ਉੱਤੇ ਅਫੀਸ਼ੀਅਲ ਸਟੇਟਮੈਂਟ ਜ਼ਰੂਰ ਦੇਣੀ ਚਾਹੀਦੀ ਹੈ ਕਿ ਇਹ ਕੀ ਮਾਮਲਾ ਸੀ ਔਰ ਕੀ ਹੋਇਆ, ਔਰ ਬਕਾਇਦਾ ਅਗਰ ਪੁਲਿਸ ਨੇ ਇਹ ਗਲਤੀ ਕੀਤੀ ਹੈ ਕਿਧਰੇ ਮਰਿਆਦਾ ਦੇ ਖਿਲਾਫ, ਤਾਂ ਉਹਨਾਂ ਨੂੰ ਸਖਤ ਚੇਤਾਵਨੀ ਵੀ ਦਿੱਤੀ ਜਾਣੀ ਚਾਹੀਦੀ ਹੈ ਤਾਂ ਕਿ ਦੁਬਾਰਾ ਤੋਂ ਅਜਿਹਾ ਕੰਮ ਨਾ ਹੋਵੇ। ਇਹ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਵੀ ਆਪਣੀ ਰਾਏ ਜਿਹੜੀ ਹੈ ਕਮੈਂਟ ਬਾਕਸ ਵਿੱਚ ਦੇ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।